ਨਾਨਾ ਨਾਨੀ ਦੇ ਕਿੱਸੇ, ਕਹਾਣੀਆਂ ਅਸੀਂ ਸੁਣ ਸੁਣ ਕੇ ਵੱਡੇ ਹੋਏ ਆ। ਹੁਣ ਜਿਵੇਂ ਜਿਵੇਂ ਤਰੱਕੀ ਹੋ ਗਈ, ਮੋਬਾਈਲਸ ਆ ਗਏ, ਸਾਇੰਟੀਫਿਕ ਦੌਰ ਆ ਗਿਆ, ਸਾਈਂ ਜੀ, ਸਾਈਂ ਦਰਵੇਸ਼, ਹੰਸ ਰਾਜ ਹੰਸ ਜੀ, ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡਸ, ਇਸ ਅਵਾਰਡ ਦੇ ਨਾਲ ਹੀ ਨਹੀਂ, ਹੋਰ ਬਹੁਤ ਸਾਰੇ ਅਵਾਰਡਸ। ਅਸੀਂ ਇੰਨੇ ਕੁ ਕਰਮਾਂ ਭਾਗਾਂ ਵਾਲੇ ਆ, ਅਸੀਂ ਉਹਨਾਂ ਉਸਤਾਦਾਂ ਨੂੰ ਦੇਖਿਆ ਵੀ ਨਹੀਂ ਹੋਣਾ ਜਿਨ੍ਹਾਂ ਦੇ ਨਾਲ ਇਹਨਾਂ ਨੇ ਸੰਗਤ ਕੀਤੀ, ਜਿਨ੍ਹਾਂ ਦੇ ਨਾਲ ਇਹਨਾਂ ਨੇ ਬੈਠ ਕੇ ਗਾਇਆ। ਉਸਤਾਦ ਖਾਨ ਸਾਹਿਬ ਸਲਾਮਤ ਅਲੀ ਖਾਨ ਸਾਹਿਬ ਜੀ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਔਰ ਗਜ਼ਲ ਸਮਰਾਟ ਖਾਨ ਸਾਹਿਬ ਜੀ ਗੁਲਾਮ ਅਲੀ ਖਾਨ ਸਾਹਿਬ ਜੀ। ਇੱਕ ਵਾਰੀ ਤਾਲੀਆਂ ਵਜਾਓ ਜਿਨ੍ਹਾਂ ਦੇ ਨਾਲ। ਔਰ ਸਾਡੇ ਹਿੰਦੁਸਤਾਨ ਦੀ ਕੋਇਲ ਮਾਂ ਸਰਸਵਤੀ ਦਾ ਰੁਤਬਾ ਜਿਨ੍ਹਾਂ ਨੂੰ ਮਿਲਿਆ, ਦੋ ਹੱਥ ਉੱਪਰ ਕਰਕੇ ਤਾਲੀ ਵਜਾਓ, ਲਤਾ ਮੰਗੇਸ਼ਕਰ ਜੀ, ਜਿਨ੍ਹਾਂ ਦੇ ਨਾਲ ਬਹੁਤ ਸਾਰੇ ਗਾਣੇ ਸਾਡੇ ਖਾਨ ਸਾਹਿਬ ਜੀ, ਸੂਫੀ ਸਮਰਾਟ ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜ ਹੰਸ ਜੀ, ਉਹਨਾਂ ਨੇ ਬਹੁਤ ਉਹਨਾਂ ਦੇ ਨਾਲ ਸਮਾਂ ਬਿਤਾਇਆ। ਸੋ ਸਾਡੇ ਲਈ ਬਾਲੀਵੁੱਡ, ਹਾਲੀਵੁੱਡ, ਬਾਲੀਵੁੱਡ ਇਹਨਾਂ ਦੇ ਨਾਲ ਵਸਦਾ ਹੈ। ਇਹ ਸਾਨੂੰ ਫਖਰ ਹੋਣਾ ਚਾਹੀਦਾ ਹੈ। ਅੱਜ ਬਾਪੂ ਜੀ ਦਾ ਦਰਬਾਰ ਜਿਸ ਤਰ੍ਹਾਂ ਦਾ ਬਣਾ ਦਿੱਤਾ ਗਿਆ ਹੈ, ਸ਼ਹਿਨਸ਼ਾਹੀ ਦਰਬਾਰ, ਤੁਹਾਨੂੰ ਦੋ ਹੱਥ ਉੱਪਰ ਕਰਕੇ ਤਾਲੀ ਵਜਾ ਕੇ ਵਧਾਈ ਦੇਣੀ ਚਾਹੀਦੀ ਹੈ ਸਾਈਂ ਜੀ ਨੂੰ ਖੁੱਲ੍ਹ ਕੇ, ਕਰੋੜ ਕਰੋੜ ਵਧਾਈ। ਇੱਕ ਸਿਸਟਮ ਇਹਨਾਂ ਦੇ ਥਰੂ ਬਣਾਇਆ ਗਿਆ ਔਰ ਉਸ ਸਿਸਟਮ ਦੇ ਨਾਲ ਇੱਕ ਤਰਤੀਬ, ਅਸੀਂ ਉਸ ਦੇ ਅਨੁਸਾਰ ਆਪੋ ਆਪਣੀਆਂ ਹਾਜ਼ਰੀਆਂ। ਸੋ ਅਗਲੀ ਜਿਹੜੀ ਹਾਜ਼ਰੀ ਹੈ, ਜਿਨ੍ਹਾਂ ਨੇ ਪੰਜਾਬੀਅਤ, ਮਾਂ ਬੋਲੀ ਪੰਜਾਬੀ ਦੀ ਸੇਵਾ ਕੀਤੀ, ਸੱਭਿਆਚਾਰ, ਉਸ ਸੱਭਿਆਚਾਰ ਨੂੰ ਲੈ ਕੇ ਉਸ ਸੱਭਿਆਚਾਰ ਨੂੰ ਜ਼ਿੰਦਾ ਰੱਖ ਰਹੇ ਨੇ ਸਾਡੇ ਲੋਕ। ਪਰ ਸ਼ਰਮ ਦਾ ਵਿਸ਼ਾ, ਲੰਬੀ ਉਮਰ ਦੀ ਦੁਆ ਕਰਦੇ ਹੋ ਕਿ ਪੰਜਾਬੀ ਬੋਹੜ ਦੇ ਚੰਨ ਵਰਗੀ, ਔਰ ਭੁੱਲ ਕੇ ਵੀ ਇਸ ਨੂੰ ਨਾ ਭੁੱਲਿਓ, ਕਿਉਂਕਿ ਪੰਜਾਬੀ ਹੈ ਸਾਡੀ ਮਾਂ ਵਰਗੀ, ਪੰਜਾਬੀ ਹੈ ਸਾਡੀ ਮਾਂ ਵਰਗੀ, ਪੰਜਾਬੀ ਹੈ ਸਾਡੀ ਮਾਂ। ਹੱਥ ਉੱਪਰ ਕਰਕੇ ਬਾਪੂ ਜੀ ਦੇ ਨਾਮ ਤੇ ਤਾਲੀਆਂ ਵਜਾ ਦਿਓ। ਜਿਨ੍ਹਾਂ ਨੂੰ ਬਖਸ਼ਿਆ ਜ਼ਰੂਰ ਵਜਾਇਆ ਕਰੋ, ਜਿਨ੍ਹਾਂ ਨੂੰ ਨਹੀਂ ਦਿੱਤੇ ਕੋਈ ਕਰਮ ਮਾੜਾ ਹੋਇਆ ਹੋਵੇਗਾ, ਸ਼ਾਇਦ ਅਗਲੀ ਵਾਰ ਸੁਣੀ ਜਾਏ। ਜਿਉਂਦੇ ਵਸਦੇ ਰਹੋ। ਗੋਪੀ ਜੀ ਆ।
ਪੰਜਾਬ ਦੇ ਨਾਮ ਤੇ ਇੱਕ ਤਾੜੀ ਬਾਬੂ ਅਲਮਸਤ ਬਾਬਾ ਲਾਲ ਬਾਦਸ਼ਾਹ ਦੇ ਨਾਮ ਤੇ, ਇੱਕ ਤਾੜੀ ਸਾਡੇ ਉਸਤਾਦਾਂ ਦੇ ਨਾਮ ਤੇ, ਸਾਡੇ ਬਜ਼ੁਰਗਾਂ ਦੇ ਨਾਮ ਤੇ, ਸ੍ਰੀ ਹੰਸਰਾਜ ਹੰਸ। ਪੰਜਾਬੀ ਗਾਇਕੀ ਦੇ ਉਹ ਥੰਮ। ਮੇਰਾ ਮੰਨਣਾ ਹੈ ਕਿ ਜੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਤੋਂ ਬਾਅਦ ਜੇ ਗੋਰਿਆਂ ਨੇ ਕਿਸੇ ਨੂੰ ਸੁਣਿਆ ਹੈ ਤੇ ਉਹ ਜਨਾਬ ਹੰਸਰਾਜ ਹੰਸ। ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ ਪੰਜਾਬ ਦੇ ਮੇਲਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਵਿਰਾਸਤ ਨੂੰ, ਪੰਜਾਬ ਦੇ ਸੱਭਿਆਚਾਰ। ਆਓ, ਉਹਨਾਂ ਸੂਰਬੀਰ ਯੋਧਿਆਂ ਦੀ ਗੱਲ ਕਰਦੇ ਹੋਏ ਉਹਨਾਂ
ਸਾਡੇ ਨਾਲ ਬਹੁਤ ਜ਼ਿਆਦਾ ਪਿਆਰ, ਜਿੱਦਾਂ ਯੁਵਰਾਜ ਭਾਜੀ ਨਵਰਾਜ ਭਾਜੀ ਨੂੰ ਪਿਆਰ ਕਰਦੇ ਨੇ, ਉਦਾਂ ਹੀ ਸਾਨੂੰ ਪਿਆਰ ਕਰਦੇ ਨੇ। ਸੋ ਕੱਲੇ ਕੱਲੇ ਬੋਲ ਤੇ ਪਹਿਰਾ ਦਿਓ। ਸਾਡੇ ਵੱਡੇ ਵੀਰ ਬਲਰਾਜ ਭਾਜੀ ਬਹੁਤ ਨਿੱਘੇ ਸੁਭਾਅ ਦੇ ਮਾਲਕ ਨੇ, ਰੱਬ ਚੜ੍ਹਦੀ ਕਲਾ ਦੇਵੇ। ਜਿਉਂਦੇ ਰਹੋ। ਸੁਣਿਓ ਕੀ ਕਹਿੰਦਾ।
ਪੰਜਾਬ ਇੱਕ ਐਸੀ ਧਰਤੀ ਆਪ ਪਵਾਈ ਜਾਂਦੇ ਜੇ ਲੀਡਰ ਇੱਥੇ ਵੋਟਾਂ, ਓਏ ਇੱਕ ਦੂਜੇ ਨੂੰ ਹੀ ਭੰਡ ਕੇ।
ਹੋ ਲਈ ਜਾਂਦੇ ਜੇ ਲੀਡਰ ਇੱਥੇ ਵੋਟਾਂ, ਹੋ ਇੱਕ ਦੂਜੇ ਨੂੰ ਹੀ ਭੰਡ ਕੇ।
ਕੀ ਕਹਿੰਦਾ ਹੈ? ਉਹ ਕਾਲੇ ਕੁੱਤੇ ਨੂੰ ਰਜਾ ਕੇ ਪਾਸੇ ਪੈ ਗਈ,
ਨਾ ਬੱਚਿਆਂ ਦੇ ਵੱਲ ਝਾਕਦੀ।
ਓਏ ਕਾਲੇ ਕੁੱਤੇ ਨੂੰ ਰਜਾ ਕੇ ਪਾਸੇ ਪੈ ਗਈ,
ਨਾ ਬੱਚਿਆਂ ਦੇ ਵੱਲ ਝਾਕਦੀ।
ਆ ਜਿਹੜੀ ਧੋਤੀ ਨਾ ਗਲਾਸ ਘਰੇ ਮਿੱਤਰੋ, ਤੇਰੇ ਤੇ ਕੜਾਹੇ
ਮਾਂਜਦੀ। ਉਹ ਜਿਹੜੀ ਧੂੰਦੀ ਨਾ ਗਲਾਸ ਘਰੇ ਮਿੱਤਰੋ, ਉਹ ਤੇਰੇ ਤੇ ਕੜਾਹੇ ਮਾਂਜਦੀ।
ਉਹ ਭੈਣ ਭਰਾ ਦੀ ਗੱਲ ਆਪਣੀ ਉਹ ਸਹੇਲੀ ਨਾਲ ਕਰਾਉਂਦੀ ਆ।
ਹੋ ਕੀ ਕਰੀਏ, ਗੱਲ ਕਰਨੀ ਪੈਂਦੀ ਬਈ, ਸ਼ਰਮ ਬਥੇਰੀ ਆਉਂਦੀ ਆ।
ਓਏ ਕੀ ਇਹ ਗੱਲ ਕਰਨੀ ਪੈਂਦੀ ਓਏ, ਸ਼ਰਮ ਬਥੇਰੀ ਆਉਂਦੀ ਆ।
ਲੱਗਣੇ ਚਾਹੀਦੇ ਬੰਬ ਬੋਚ ਬੋਚ ਕੇ, ਲੁਕਦਾ ਨੀ ਧੂੰਆਂ ਹੁੰਦਾ ਅੱਗ ਲੱਗੀ। ਲੱਗਣੇ ਚਾਹੀਦੇ ਬੰਬ ਬੋਚ ਬੋਚ ਕੇ।
ਆ ਕਈ ਪਿੰਡਾਂ ਦੇ ਵਿੱਚ ਵੇਂਹਦੇ ਆ ਨਾ, ਨੈਟ ਨੈਟ ਤੇ ਫੋਟੋਆਂ ਵੀਡੀਓ ਚੜ੍ਹਦੀਆਂ ਨੇ ਕਿ ਲੋਕ ਪਏ ਛਾਂਗ ਛਾਂਗ ਕੇ ਉਹਨਾਂ ਨੂੰ ਵੱਟਾਂ ਕਰ ਦਿੰਦੇ ਆ। ਉਹ ਜਿਹਨੂੰ ਜੋ ਅਕਾਲ ਪੁਰਖ ਨੇ ਜਿੰਨਾ ਲਿਖਿਆ ਹੈ, ਸਿਦਕ ਓਨੇ ਚ ਕਰਨਾ ਚਾਹੀਦਾ। ਕੀ ਕਹਿੰਦਾ ਹੈ?
ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਬੀਬੀ ਇੰਦਰ ਕੌਰ ਜੀ, ਇੰਦਰਜੀਤ ਕੌਰ ਮਾਨ, ਬਹੁਤ ਸਤਿਕਾਰ, ਤਹਿ ਦਿਲੋਂ ਧੰਨਵਾਦ ਜੀ ਤੁਹਾਡਾ ਇੰਨਾ ਪਿਆਰ ਕਰਨ ਲਈ।
ਉਹ ਬਿਨਾਂ ਪੈਰੀ ਕਦੇ ਵੱਟਾਂ ਛਾਂਗ ਕੇ,
ਸਾਰੇ ਜੱਟ ਡੇਰਾ ਰੱਖਦੇ ਨੀ ਡਾਂਗ ਤੇ।
ਓਏ ਪੱਬੀ ਨੀ ਪੈਣੀ ਕਦੇ ਵੱਟਾਂ ਛਾਂਗ ਕੇ,
ਸਾਰੇ ਜੱਟ ਡੇਰਾ ਰੱਖਦੇ ਨੀ ਡਾਂਗ ਤੇ।
ਓਏ ਵੋਟਾਂ ਵੇਲੇ ਝੱਟ ਪੈਂਦੀਆਂ ਪਟੀਸ਼ਨਾਂ, ਛੱਡੀਏ ਨਾ ਕੋਠੀ ਸ਼ਾਮ ਲਾਟ ਨਾ ਕੇ। ਸਮਾਂ ਤੈਅ ਹੋ ਜਾਏਗਾ ਇਸ ਮੁਲਕ ਦਾ ਕੀ ਹੈ। ਜਿਹੜਾ ਮੁਲਕ ਆਪਣੀ ਮਾਂ ਬੋਲੀ ਵਿਸਾਰ ਦਵੇ, ਆਪਣੇ ਧਰਮ ਨੂੰ ਵਿਸਾਰ ਦਵੇ, ਆਪਣੇ ਵਿਰਸੇ ਨੂੰ, ਬਜ਼ੁਰਗਾਂ ਦੀਆਂ ਵਿਰਾਸਤਾਂ ਨੂੰ ਵਿਸਾਰ ਦਵੇ, ਉਹਨਾਂ ਦਾ ਪਤਨ ਛੇਤੀ ਹੋ ਜਾਂਦਾ ਹੈ। ਅਸੀਂ ਲੋਕ ਪੰਜਾਬ ਦੇ ਆਪਣਾ ਇਤਿਹਾਸ ਨਹੀਂ ਜਾਣ ਸਕੇ, ਨਾ ਹੀ ਅਸੀਂ ਕਦੀ ਸ਼ਾਇਦ ਜਾਣਨ ਦੀ ਲੋੜ ਨਹੀਂ ਸਮਝੀ ਕਿ ਕਿੰਨਾ ਸਫ਼ਰ ਤੈਅ ਕੀਤਾ ਸਾਡੇ ਵੱਡਿਆਂ ਵਡੇਰਿਆਂ ਨੇ। ਮੈਂ ਕਿਤੇ ਮੇਲਿਆਂ 'ਚ ਪੁੱਛ ਲਵਾਂ ਨਾ ਕਿਸੇ ਨੂੰ ਕਿ ਕਰਤਾਰ ਸਿੰਘ ਸਰਾਭਾ ਕੌਣ ਸੀ, ਬਾਬਾ ਸੋਹਣ ਸਿੰਘ ਭਕਨਾ ਕੌਣ ਸੀ, ਅਕਾਲ
ਆਪੇ ਪਤਾ ਲੱਗ ਜੂਗਾ ਵੈਲ ਪੁਣੇ ਦਾ, ਕੱਟਣੀ ਵੀ ਜੇਲ੍ਹ ਜਦੋਂ ਬੰਦਾ ਮਾਰ ਕੇ। ਆਪੇ ਪਤਾ ਲੱਗ ਜੂਗਾ ਵੈਲ ਪੁਣੇ ਦਾ।
ਮੈਂ ਤੁਹਾਨੂੰ ਪਹਿਲਾਂ ਕਿਹਾ ਨਾ ਕਿ ਯਹੂਦੀਆਂ ਦੀ ਸਭ ਤੋਂ ਮਨਪਸੰਦ ਧਰਤੀ ਪੰਜਾਬ ਹੈ। ਇਹਦੇ ਬਾਰੇ ਡੂੰਘਾ।
ਪੜ੍ਹ ਕੇ ਵੇਖਿਓ ਕੀ ਕਹਿੰਦਾ ਹੈ। ਆਹ ਬਣਿਆ ਮੁਕਾਬਲਾ ਸੀ ਪੋਹ ਦੀ ਰਾਤ 'ਚ,
ਆਹ ਪੁਲਸੀਏ ਲਾਸ਼ ਸੁੱਟ ਕੇ ਕਮਾਦ 'ਚ,
ਆਹ ਬਣਿਆ ਮੁਕਾਬਲਾ ਸੀ ਪੋਹ ਦੀ ਰਾਤ 'ਚ,
ਆਹ ਪੁਲਸੀਏ ਲਾਸ਼ ਸੁੱਟ ਕੇ ਕਮਾਦ 'ਚ।
ਓਏ ਅਰਥੀ ਨੂੰ ਮਾਂ ਫਿਰੇ ਸਿਹਰੇ ਬੰਨ੍ਹਦੀ, ਕਾਹਦੇ ਰਸਮ ਰਿਵਾਜ ਨੇ ਮਿੱਟੀ ਦੇ ਬੁੱਤਾਂ ਤੇ।
ਕੀ ਕਹਿੰਦਾ ਹੈ?
ਉਹ ਘਰ ਵਿੱਚ ਹੁਣ ਜੇ ਭੈਣਾਂ ਨੇ ਕੀ ਯਾਰੀ ਲਾਈ ਦੀ।
ਉਹ ਜ਼ਮਾਨਾ ਗਿਆ ਜਦੋਂ ਪੱਗਾਂ ਵਟਾ ਕੇ ਯਾਰੀਆਂ ਪੈਂਦੀਆਂ ਸੀ। ਯਾਰ ਬੜਾ ਸੋਚ ਸਮਝ ਕੇ ਬਣਾਇਆ ਕਰੋ। ਸੌ ਚੋਂ ਇੱਕ ਹੀ ਹੈ ਜਿਹੜਾ ਸਾਡੀ ਇੱਜ਼ਤ ਦਾ ਭਾਈਵਾਲ ਹੈ, ਨਹੀਂ ਤੇ ਸਾਰੇ ਜਨਾਨੀਆਂ ਹੀ ਵੇਖਣ ਆਉਂਦੇ ਨੇ। ਆ ਜਾ।
ਬਿਨ ਮਤਲਬ ਤੋਂ ਪਾਉਂਦੇ ਨਾ।
ਆਸ਼ਕ ਚੋਰ ਤੇ ਉੱਲੂ ਤਿੰਨੋਂ ਜਾਣਨ ਚਾਹੁੰਦੇ ਨਾ। ਆਸ਼ਕ ਚੋਰ ਤੇ ਉੱਲੂ ਤਿੰਨੋਂ ਜਾਣਨ ਚਾਹੁੰਦੇ ਨਾ। ਆਸ਼ਕ ਚੋਰ ਤੇ ਉੱਲੂ ਤਿੰਨੋਂ ਜਾਣਨ ਚਾਹੁੰਦੇ ਨਾ।
ਸਾਡੇ ਸਤਿਕਾਰਯੋਗ ਬੀਬੀ ਇੰਦਰਜੀਤ ਕੌਰ ਮਾਨ ਸਾਹਿਬ, ਸਾਡੇ ਐਮਐਲਏ ਸਾਹਿਬ ਸਾਡੇ ਇਹਨਾਂ ਬੋਲਾਂ ਤੋਂ ਬੜਾ ਜ਼ਿਆਦਾ ਖੁਸ਼ ਹੋ ਕੇ ਸਾਨੂੰ ਪਿਆਰ ਦੇ ਰਹੇ ਨੇ। ਉਹਨਾਂ ਦੀ ਸਾਰੀ ਟੀਮ, ਸਾਰਾ ਪਰਿਵਾਰ ਜਿਉਂਦੇ ਵਸਦੇ ਰਹੋ, ਬਾਬਾ ਨਾਨਕ ਚੜ੍ਹਦੀ ਕਲਾ।
ਮਾਨ ਮਾਨ ਸਰਕਾਰ ਦਾ ਬਹੁਤ ਯੋਗਦਾਨ ਹੈ ਨਸ਼ਾ ਖਤਮ ਕਰਨ 'ਚ। ਬਹੁਤ ਜ਼ੋਰ ਲਾ ਰਹੇ ਨੇ, ਚਲੋ ਰੱਬ ਕਰੇ ਕਿਰਪਾ ਕਿ ਨਸ਼ਾ ਖਤਮ ਹੋ ਜੇ। ਆ ਜਾਓ।
ਓਏ ਜਾਤਾਂ ਪਾਤਾਂ ਵੇਖ ਕੇ ਨਾ ਲਾਈਏ ਯਾਰੀਆਂ,
ਉਹ ਡਿੱਗਦੇ ਨੂੰ ਵੇਖ ਮਾਰੀਏ ਨਾ ਤਾੜੀਆਂ।
ਸਾਂਝੇ ਘਰ ਵਿੱਚ ਨੀ ਦੀਵਾਰ ਕਰੀਦੀ ਓਏ।
ਓਏ ਭੈਣ ਦੀ ਸਹੇਲੀ ਦਾ ਨੀ ਟਾਈਮ ਚੱਕੀਦਾ। ਓ ਯਾਰੀ 'ਚ ਕਦੇ ਨੀ ਯਾਰ ਮਾਰ ਕਰੀਦੀ। ਹੋ ਜਦ ਮਰਨ ਤੇ ਖੇਖਣ ਕਰਦੇ
ਦੇ ਬਾਪੂ ਉੱਠ ਆਵਾਜ਼ ਸਾਨੂੰ,
ਉਹ ਫਿਰ ਰੋ ਰੋ ਕੇ ਭਰਦੇ।
ਉਹ ਦੇ ਬਾਪੂ ਉੱਠ ਆਵਾਜ਼ ਸਾਨੂੰ,
ਉਹ ਫਿਰ ਰੋ ਰੋ ਕੇ ਭਰਦੇ।
ਅੱਜ ਨਾ ਪਾਣੀ ਵੀ ਕਦੀ ਨਹੀਂ ਪੁੱਛਿਆ,
ਉਹ ਜਿੰਨਾ ਪਾਣੀ ਵੀ ਕਦੇ ਨਹੀਂ ਪੁੱਛਿਆ।
ਓਏ ਫਿਰ ਕਿਉਂ ਸਰਾਣੇ ਤਰਦੇ ਆ?
ਫਿਰ ਕੀ ਕਰਦੇ ਆ?
ਉਹ ਸਾਨੂੰ ਲੋਕੀ ਮਾੜਾ ਆਖਣ ਨਾ,
ਉਹ ਫਿਰ ਮਰੇ ਦੀ ਸੇਵਾ ਕਰਦੇ ਆ।
ਉਹ ਸਾਨੂੰ ਲੋਕੀ ਮਾੜਾ ਆਖਣ ਨਾ,
ਉਹ ਫਿਰ ਮਰੇ ਦੀ ਸੇਵਾ
ਕਰਦੇ।
ਕੰਬਲ ਪਾ ਦਿੰਦੇ।
ਉਹ ਜਦੋਂ ਕੰਬਦਾ ਸੀ ਉਦੋਂ ਦਿੱਤਾ ਨਹੀਂ,
ਉਹ ਫਿਰ ਸੋਹਣਾ ਕੰਬਲ ਪਾ ਦਿੰਦੇ।
ਉਹ ਵੱਡਾ ਕਰਨਾ ਏ ਜਾਂ ਨਹੀਂ ਕਰਨਾ,
ਉਹ ਵੱਡਾ ਕਰਨਾ ਏ ਜਾਂ ਨਹੀਂ, ਮਾੜਾ ਆਖਣਾ, ਫਿਰ ਮਰੇ ਦੀ ਸੇਵਾ ਕਰਦੇ ਓ।
ਓਏ ਸਾਨੂੰ ਮਾੜਾ ਕਹੇ ਸ਼ਰੀਕਾ ਨਾ,
ਉਹ ਫਿਰ ਬਿੱਦ ਦਾ ਤੋੜਾ ਕਹਿ ਆਏ।
ਉਹ ਨਹੀਂ ਜਿਉਂਦੇ ਜੀ ਸੀ ਚੱਪਲ ਦਿੱਤੀ,
ਉਹ ਜਦੋਂ ਮਰ ਗਿਆ ਖੁਸਾ ਲੈ ਆਏ।
ਉਹ ਸਾਨੂੰ ਮਾੜਾ ਕਹੇ ਸ਼ਰੀਕਾ ਨਾ,
ਉਹ ਫਿਰ ਬਿੱਦ ਦਾ ਤੋੜਾ ਕਹਿ ਆਏ।
ਉਹ ਨਹੀਂ ਜਿਉਂਦੇ ਜੀ ਸੀ ਚੱਪਲ ਦਿੱਤੀ,
ਉਹ ਜਦੋਂ ਮਰ ਗਿਆ ਖੁਸਾ ਲੈ ਆਏ।
ਉਹ ਫਿਰ ਉੱਤੇ ਲੇਟ ਕੇ ਕਹਿੰਦੇ
ਮਾੜਾ ਆਖਣਾ, ਫਿਰ ਮਰੇ ਦੀ ਸੇਵਾ ਕਰਦੇ ਓ। ਉਹ ਪਤਾ ਸਾਰਾ ਹੀ ਹੁੰਦਾ ਹੈ ਲੋਕਾਂ,
ਇਹ ਲੋਕ ਵਿਖਾਵਾ ਕਰਦੇ ਆ।
ਉਹ ਪਤਾ ਸਾਰਾ ਹੀ ਹੁੰਦਾ ਹੈ ਲੋਕਾਂ,
ਉਹ ਨਹੀਂ ਛੁਪਦਾ ਏ ਕੁਝ ਜੱਗ ਕੋਲੋਂ,
ਨਹੀਂ ਛੁਪਦਾ ਏ ਕੁਝ ਜੱਗ ਕੋਲੋਂ,
ਭਾਵੇਂ ਲੱਖਾਂ ਪਰਦੇ ਕਰਦੇ ਆ।
ਉਹ ਸਾਨੂੰ ਲੋਕੀ
ਮਾੜਾ ਆਖਣ ਨਾ,
ਫਿਰ ਮਰੇ ਦੀ ਸੇਵਾ ਕਰਦੇ ਆ। ਉਹ ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ ਆ। ਤਾੜੀਆਂ ਲਗਾਇਆ ਨਾ ਕਰੋ।
ਓਏ ਚੜਦਾ ਲਹਿੰਦਾ ਪਾਸਾ ਦੁਨੀਆ
ਵੇਖ ਲੈਂਦੀ ਆ। ਉਹ ਚੜਦਾ ਲਹਿੰਦਾ ਪਾਸਾ ਦੁਨੀਆ ਵੇਖ ਲੈਂਦੀ ਆ।
ਕਹਿੰਦਾ ਬੂਹੇ ਅੱਗੇ ਵੈਰੀ ਜਦੋਂ ਗਲ ਪੈ ਜਾਵੇ,
ਜੇ ਗਰੀਬ ਦਾ ਮਕਾਨ ਢਹਿ ਜਾਵੇ,
ਮੰਗ ਜਦੋਂ ਕਿਸੇ ਦੀ ਵਿਆਹ ਕੇ ਲੈ ਜਾਵੇ,
ਕੋਈ ਮੰਗ ਜਦੋਂ ਕਿਸੇ ਦੀ ਵਿਆਹ ਕੇ ਲੈ ਜਾਵੇ,
ਓਏ ਉਹ ਬੜਾ ਬੰਦੇ ਨੂੰ ਵੀ ਮੁੱਖ ਲੱਗਦਾ।
ਤਿੰਨੋਂ ਬਣ ਜਾਂਦੇ ਨੇ।
ਜਦੋਂ ਵਾਲ ਫੜਦੀ,
ਜਦੋਂ ਬੋਲ ਫੜਦੀ,
ਆ ਗੁੱਸੇ ਵਿੱਚ ਆ ਕੇ ਜਦੋਂ ਵਾਲ ਫੜਦੀ,
ਗੁੱਸੇ ਵਿੱਚ ਆ ਕੇ ਜਦੋਂ ਬੋਲ ਫੜਦੀ,
ਆ ਵੇਖਣ ਨਜ਼ਾਰਾ ਲੋਕੀ ਲੱਗੀ ਅੱਗ ਦਾ। ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ, ਬਾਬਾ ਨਾਨਕ ਚੜ੍ਹਦੀਆਂ ਕਲਾ 'ਚ ਰੱਖੇ। ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਤੇ ਹਮੇਸ਼ਾ ਇੱਦਾਂ ਹੀ ਰੌਣਕਾਂ ਲੱਗੀਆਂ ਰਹਿਣ। ਬਾਬਾ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ। ਦਿਲੋਂ ਪਿਆਰ ਤੇ ਦਿਲੋਂ ਸਤਿਕਾਰ।
ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਰਬਾਰ ਮੇਲਾ ਚੱਲ ਰਿਹਾ ਬਹੁਤ ਧੂਮਧਾਮ ਦੇ ਨਾਲ। ਹਰ ਕੋਈ ਸਿੰਗਰ ਇੱਥੇ ਹਾਜ਼ਰੀ ਲਗਵਾ ਰਿਹਾ ਆਪਣੀ। ਅ, ਤੁਸੀਂ ਕਿੰਨੀ ਵਾਰ ਆਏ ਆ ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਅ, ਅਸੀਂ ਪਹਿਲੀ ਵਾਰੀ ਆਏ ਆ।
ਜੀ।
ਸਬੱਬ ਬੜੀ ਰੀ ਬਣਿਆ, ਥੋੜਾ ਜਿਹਾ ਰੁਝੇਵਿਆਂ ਕਰਕੇ ਨਹੀਂ ਆ ਸਕੇ।
ਜੀ।
ਐਰਕਾਂ ਅ, ਜਨਾਬ ਹੰਸਰਾਜ ਸਾਹਿਬ ਨੇ ਸਾਨੂੰ ਸਾਡੀ ਡਿਊਟੀ ਲਾਈ ਹੈ ਤੇ ਸਾਡੇ ਕੋਲ ਨਹੀਂ ਰਿਹਾ ਗਿਆ, ਫਿਰ ਅਸੀਂ ਆਏ ਆ। ਜਦੋਂ ਮਹਾਰਾਜ ਨੇ ਸੱਦਣਾ ਹੋਵੇ ਉਦੋਂ ਹੁੰਦੀਆਂ ਚੀਜ਼ਾਂ।
ਜੀ।
ਤੇ ਅੱਗੇ ਹੁਕਮ।
ਅ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ, ਮੁਬਾਰਕਾਂ ਕਿੱਦਾਂ?
ਸੰਗਤ ਨੂੰ ਇਹ ਸੰਦੇਸ਼ ਚਾਹਣਾ ਕਹਿੰਦਾ ਕਿ ਆਪਣੀ ਪੰਜਾਬੀ ਮਾਂ ਬੋਲੀ ਨਾਲ ਜੁੜੋ, ਵਿਰਾਸਤ ਨਾਲ ਜੁੜੋ, ਆਪਣੇ ਬਜ਼ੁਰਗਾਂ ਦੀਆਂ ਗੱਲਾਂ ਨਾਲ ਜੁੜੋ ਤੇ ਚੰਗਿਆਈ ਕਰੋ ਤੇ ਵਧੀਆ ਖਾਓ ਪੀਓ, ਨਜ਼ਾਰੇ ਲਓ।
ਬਹੁਤ ਬਹੁਤ ਧੰਨਵਾਦ ਜੀ।
ਦਿਲੋਂ ਦਿਲੋਂ ਪਿਆਰ।
ਬਹੁਤ ਬਹੁਤ thank you. ਜਿਸ ਤਰ੍ਹਾਂ ਕਿ ਦਰਬਾਰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਨਕੋਦਰ ਵਿਖੇ ਤਿੰਨ ਦਿਨ ਤੋਂ ਮੇਲਾ ਚੱਲ ਰਿਹਾ ਹੈ, ਇਸ ਮੌਕੇ ਤੁਸੀਂ ਪਹੁੰਚੇ ਹੈਗੇ ਆ, ਅ, ਪੂਰੀ ਸੰਗਤ ਨੂੰ, ਪੂਰੇ ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਨੂੰ ਕੀ ਸੰਦੇਸ਼ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ, VISHAV BHARAT TV ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਮੁਬਾਰਕਬਾਦ ਦਿੰਦਾ ਕਿ ਜਿਹੜਾ ਅੱਜ ਸਾਡੇ ਸ਼ਹਿਰ ਦੇ ਵਿੱਚ, ਨਕੋਦਰ ਦੇ ਵਿੱਚ, ਜਿਹੜਾ ਬਹੁਤ ਵੱਡਾ, ਬਹੁਤ ਕਿਰਪਾ ਦੇ ਨਾਲ ਸਾਡੇ ਅਲਮਤ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ, ਜਿਨ੍ਹਾਂ ਦਾ ਮੇਲਾ ਅਠਾਰਾਂ, ਉੱਨੀ ਔਰ ਵੀਹ ਜਿਹੜਾ ਹਰ ਸਾਲ ਆਉਂਦਾ ਹੈ, ਬੜੀ ਧੂਮ-ਧਾਮ ਦੇ ਨਾਲ ਦੁਨੀਆ ਮਨਾਉਂਦੀ ਹੈ ਔਰ ਇੱਥੇ ਇਦਾਂ ਦਾ ਨਜ਼ਾਰਾ ਦੇਖਣ ਨੂੰ ਆਉਂਦਾ ਕਿ ਜਿਹੜੀ ਮਸਤਾਂ ਦੀ ਜਿਹੜੀ ਕਿਰਪਾ ਕਿੱਦਾਂ ਬਰਸਦੀ ਹੈ, ਇੱਥੇ ਆ ਕੇ ਪਤਾ ਲੱਗਦਾ। ਸੋ ਸਾਡੇ ਸਾਈਂ ਜੀ ਸ਼੍ਰੀ ਹੰਸਰਾਜ ਹੰਸ ਜੀ ਜਿਹੜੇ ਗੱਦੀ ਨਸ਼ੀਨ ਹੈ, ਉਹ ਵੀ ਉਹਨਾਂ ਦੀ ਵੀ ਇੱਕ ਐਸੀ ਉਹਨਾਂ ਦੀ ਇੱਕ ਔਰਾ ਆ ਕਿ ਜਿਹੜੀ ਸਾਡੇ ਨਕੋਦਰ ਨਿਵਾਸੀਆਂ ਤੇ ਨਹੀਂ, ਪੂਰੇ ਹਿੰਦੁਸਤਾਨ ਦੇ ਉੱਤੇ ਇੱਕ ਉਹਨਾਂ ਨੇ ਇੱਕ ਆਪਣੀ ਅਲੱਗ ਛਾਪ ਛੱਡੀ ਹੋਈ ਹੈ। ਉਹਨਾਂ ਤੇ ਵੀ ਮਸਤਾਂ ਦੀ ਬਹੁਤ ਕਿਰਪਾ ਹੈ ਤੇ ਸਾਡੇ ਤੇ ਵੀ ਉਹਨਾਂ ਦੇ ਬਹੁਤ ਕਿਰਪਾ, ਤੇ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਇਸ ਦਰਬਾਰ ਤੇ ਉਹਨਾਂ ਦੀ ਮਰਜ਼ੀ ਦੇ ਨਾਲ ਨਤਮਸਤਕ ਹੋਣ ਦਾ ਮੌਕਾ ਮਿਲਦਾ। ਅਸੀਂ ਉਹਨਾਂ ਦੇ ਕੋਲੋਂ, ਬਾਪੂ ਲਾਲ ਬਾਦਸ਼ਾਹ ਜੀ ਕੋਲੋਂ, ਜਦ ਦੇ ਅਸੀਂ ਜੰਮੇ ਪਲੇ ਹਾਂ, ਉਦੋਂ ਤੋਂ ਉਹਨਾਂ ਨੂੰ ਮੱਥਾ ਟੇਕਦੇ ਆਏ, ਨਤਮਸਤਕ ਹੁੰਦੇ ਆਏ ਹਾਂ। ਅਸੀਂ ਆਪਣੇ ਆਪ ਨੂੰ ਇਸ ਗੱਲ ਦੇ ਬਹੁਤ, ਮੈਂ ਆਪਣੇ ਪਰਿਵਾਰ ਵੱਲੋਂ ਬਹੁਤ ਖੁਸ਼ਕਿਸਮਤੀ ਦੀ ਜ਼ਾਹਰ ਕਰੂੰਗਾ ਕਿ ਸਾਨੂੰ ਉਹਨਾਂ ਦੀ ਕਿਰਪਾ ਹੇਠ, ਉਹਨਾਂ ਦੀ ਰਜ਼ਾ ਦੇ ਹੇਠ ਰਹਿ ਕੇ ਇਹ ਮੇਲੇ ਦੇਖਣ ਦਾ ਮੌਕਾ ਮਿਲਦਾ। ਸੋ ਅਸੀਂ ਇਹੀ ਆਸ ਕਰਦੇ ਹਾਂ ਕਿ ਬਾਪੂ ਲਾਲ ਬਾਦਸ਼ਾਹ ਜੀ ਹਮੇਸ਼ਾ ਦੀ ਤਰ੍ਹਾਂ ਸਾਡੇ ਨਕੋਦਰ ਨਿਵਾਸੀਆਂ ਤੇ ਨਹੀਂ, ਸਾਡੇ ਪੂਰੇ ਸਮੁੱਚੇ ਹਿੰਦੁਸਤਾਨੀਆਂ ਦੇ ਉੱਤੇ ਸਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਆਪਣੀ ਇਸੇ ਰਜ਼ਾ ਦੇ ਵਿੱਚ ਸਾਨੂੰ ਰੱਖਣ, ਤਾਂ ਕਿ ਇਹ ਮੇਲੇ ਇਦਾਂ ਹੀ ਲੱਗਦੇ ਰਹਿਣ ਔਰ ਸਾਈਂ ਹੰਸਰਾਜ ਹੰਸ ਜੀ ਦੀ ਰਹਿਨੁਮਾਈ ਦੇ ਵਿੱਚ ਇਦਾਂ ਹੀ ਇਹਨਾਂ ਦੇ ਰੌਣਕਾਂ ਲੱਗਦੀਆਂ ਰਹਿਣ। ਬਹੁਤ ਬਹੁਤ ਸ਼ੁਕਰੀਆ। ਜੈ ਬਾਪੂ ਅਲਮਸਤ ਲਾਲ ਬਾਦਸ਼ਾਹ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਨਾਲ ਜੁੜੇ, ਬਹੁਤ ਬਹੁਤ ਧੰਨਵਾਦ, thank.
ਬੜਾ ਨੂੰ ਸੁਣਦੇ ਆ।
ਅੱਜ ਜਿਸ ਤਰ੍ਹਾਂ ਕਿ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ ਮੇਲਾ ਚੱਲ ਰਿਹਾ ਲਗਾਤਾਰ ਤਿੰਨ ਦਿਨ ਤੋਂ, ਇਸ ਮੌਕੇ ਕੀ ਕਹਿਣਾ ਚਾਹੋਗੇ ਸੰਗਤ ਨੂੰ?
ਪਹਿਲਾਂ ਤਾਂ ਪੂਰੀ ਇੱਥੋਂ ਦੇ ਬਾਪੂ ਲਾਲ ਬਾਦਸ਼ਾਹ ਜੀ ਦੇ ਆਉਂਦੀ ਸਾਰੀ ਸੰਗਤ ਨੂੰ ਇਸ ਮੇਲੇ ਦੀਆਂ ਬਹੁਤ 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 ਮੁਬਾਰਕਾਂ। ਔਰ ਇੱਥੋਂ ਜਿੰਨੀ ਵਾਰ ਵੀ ਆਇਆ, ਝੋਲੀ ਭਰ ਕੇ ਲੈ ਕੇ ਗਏ ਆ। ਜੋ ਕੁਝ ਇੱਥੋਂ ਆਸ਼ੀਰਵਾਦ ਮਿਲਦਾ, ਸੰਗਤ ਦਾ ਪਿਆਰ ਮਿਲਦਾ ਔਰ ਸਾਈਂ ਜੀ ਦਾ ਆਸ਼ੀਰਵਾਦ ਮਿਲਦਾ, ਇਹ ਵਾਕਿਆ ਸਾਡੇ ਨਕੋਦਰ ਇਲਾਕੇ ਵਾਲਿਆਂ ਵਾਸਤੇ ਔਰ ਸਾਰਿਆਂ ਵਾਸਤੇ ਬਹੁਤ ਮਾਣ ਦੀ ਗੱਲ ਹੈ। ਔਰ ਅਸੀਂ ਕਰਮਾਂ ਵਾਲੇ, ਸੁਭਾਗਾਂ ਵਾਲੇ ਹਾਂ ਕਿ ਇਹ ਮਹਾਨ ਦਰਬਾਰ ਜਿਹੜਾ ਸਾਡੇ ਇਲਾਕੇ ਦੇ ਵਿੱਚ ਆ ਔਰ ਪੂਰੇ ਪੰਜਾਬ ਤੋਂ ਆ ਰਹੀ ਸੰਗਤ ਜਿਸ ਤਰ੍ਹਾਂ ਇਸ ਡੇਰੇ ਤੇ ਆਉਂਦੀ ਹੈ, ਨਤਮਸਤਕ ਹੁੰਦੀ ਹੈ ਔਰ ਹਾਜ਼ਰੀ ਭਰਦੀ ਹੈ, ਉਹਦੇ ਲਈ ਮਤਲਬ ਅਸੀਂ ਸਮਝਦੇ ਹਾਂ ਕਿ ਸਾਨੂੰ ਇੰਨੀ ਪੰਜਾਬੀਆਂ ਦੀ ਸੰਗਤ ਦੇਖਣ ਦਾ ਜਿਹੜਾ ਮੌਕਾ ਮਿਲਦਾ, ਦਰਸ਼ਨ ਕਰਨ ਦਾ, ਉਹ ਸਹੀ ਸੁਭਾਗਾਂ ਵਾਲੇ ਹਾਂ। ਸੋ ਇਸ ਲਈ ਇੱਕ ਵਾਰ ਫਿਰ ਇਸ ਬਾਤ ਮੇਲੇ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਦੇਸ਼ ਵਿਦੇਸ਼ ਦੇ ਵਿੱਚ ਸਾਰੇ ਹੀ ਦੇਸ਼ ਵਾਸੀਆਂ ਨੂੰ ਬਾਪੂ ਲਾਲ ਬਾਦਸ਼ਾਹ ਦੀ ਲੱਖ ਲੱਖ ਵਧਾਈ ਹੋਵੇ। ਔਰ ਇਹ ਜ਼ਰੂਰ ਹੈ ਕਿ ਨਕੋਦਰ ਦੇ ਵਿੱਚ ਇਹ ਪੱਕੀ ਗੱਲ ਹੈ ਕਿ ਰੱਬ ਵਸਦਾ। ਇਹ ਸਤਾਰਾਂ ਅਠਾਰਾਂ ਜੁਲਾਈ ਜਿਹੜੀ ਆ, ਇਹਦੀ ਲੋਕ ਸੰਗਤ ਜਿਹੜੀ ਆ ਹਰ ਸਾਲ ਵੇਟ ਕਰਦੇ ਆ ਕਿ ਬਾਪੂ ਜੀ ਦੀ ਕਿਰਪਾ ਹੋਵੇ ਔਰ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਲੋਕਾਂ ਦੇ ਕਾਰੋਬਾਰ ਵਿੱਚ ਵਾਧਾ ਹੋਵੇ ਔਰ ਬਾਪੂ ਲਾਲ ਬਾਦਸ਼ਾਹ ਜੀ ਦੀ ਮਿਹਰ ਹੋਵੇ। ਸਾਰਿਆਂ ਨੂੰ ਇਸ ਇਸ ਗੁਰਪੁਰਬ, ਇਸ ਦੀ ਇਸ ਪ੍ਰੋਗਰਾਮ ਦੇ ਮੇਲੇ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਸ ਤਰ੍ਹਾਂ ਕਿ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਰਬਾਰ ਨਕੋਦਰ ਵਿਖੇ ਅਠਾਰਾਂ, ਉੱਨੀ, ਵੀਹ ਦਾ ਜਿਹੜਾ ਹੈ ਮੇਲਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਆ। ਸੋ ਇਸ ਮੌਕੇ ਸਾਡੇ ਨਾਲ, ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਡਾਕਟਰ ਡਾਕਟਰ ਜਗਜੀਤ ਸਿੰਘ।
ਉਹਦੇ ਵਿੱਚ
ਡਾਕਟਰ ਜਗਜੀਤ ਸਿੰਘ, ਸੀਨੀਅਰ ਵੈਟਰਨਰੀ ਅਫਸਰ, ਨਕੋਦਰ sub division cum duty magistrate, ਅ, ਮੇਲਾ ਬਾਪੂ ਲਾਲ ਬਾਦਸ਼ਾਹ ਜੀ ਨਕੋਦਰ।
ਹਾਂਜੀ। ਹਾਂਜੀ, ਅ, ਗੱਲਬਾਤ ਕਰਦੇ ਆ। ਜਿਸ ਤਰ੍ਹਾਂ ਕਿ ਸਰ ਅ, ਸਾਰਾ ਜੋ ਵੀ ਮੇਲੇ ਦੀ ਦੇਖ ਰੇਖ ਅੰਡਰ ਪ੍ਰਸ਼ਾਸਨ ਚੱਲ ਰਿਹਾ ਹੈਗਾ, ਇਸ ਮੌਕੇ ਕੀ ਅ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੇਗਾ ਕਿ ਮੇਲਾ ਜੋ ਚੱਲ ਰਿਹਾ ਹੈਗਾ, ਬੇਫਿਕਰ ਹੋ ਕੇ ਅ, ਜੋ ਵੀ ਗੱਲਬਾਤ ਹੈਗੀ ਆ ਤੁਸੀਂ ਉਹ ਦੱਸ ਸਕਦੇ। ਹਾਂਜੀ।
ਅ, ਇਹ ਜਿਹੜਾ ਮੇਲਾ ਹੈ, ਇਹ ਇੱਕ ਨਕੋਦਰ ਦੀ ਬਹੁਤ ਵੱਡੀ ਸ਼ਾਨ ਹੈ ਔਰ ਲੋਕੀ ਇਸ ਮੇਲੇ ਦੇ ਵਿੱਚ ਬੜੇ ਸੰਜਮ ਨਾਲ ਆ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਆਪਣੀ ਸ਼ਰਧਾ ਅ, ਪ੍ਰਗਟ ਕਰ ਰਹੇ ਆ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ। ਇੱਥੇ ਜਿਹੜਾ ਲਾਅ ਐਂਡ ਆਰਡਰ ਵਗੈਰਾ ਜੋ ਵੀ ਇੱਥੇ ਹੈਗੀ ਆ, ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਜਾਂ ਵੱਖ-ਵੱਖ ਮਹਿਕਮਿਆਂ ਦੀ ਜੋ ਵੀ ਡਿਊਟੀਆਂ ਲੱਗੀਆਂ ਨੇ, ਸਾਰੇ ਅਫਸਰ ਸਾਹਿਬਾਨ ਸਾਰੇ ਬੜੇ ਤਨਦੇਹੀ ਨਾਲ ਨਿਭਾ ਰਹੇ ਆ ਔਰ ਲੋਕਾਂ ਦਾ ਬਹੁਤ ਵਧੀਆ ਇੱਥੇ ਕੋਆਪਰੇਸ਼ਨ ਆ। ਹਰ ਤਰ੍ਹਾਂ ਨਾਲ ਸਿਕਿਉਰਿਟੀ, ਸੇਫਟੀ ਵਗੈਰਾ ਦੀ ਸਾਰੀ ਚੀਜ਼ਾਂ ਦਾ ਦੇਖਿਆ ਗਿਆ ਵਾ। ਮੋਰ ਓਵਰ ਲੋਕਾਂ ਨੂੰ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਵਗੈਰਾ ਨਹੀਂ ਆ ਰਹੀ ਤੇ ਇਹਦੇ ਵਾਸਤੇ ਮੇਲਾ ਕਮੇ ਅ, ਜਿਹੜੇ ਹੈਗੇ ਨਾ ਅ, ਮੇਲਾ ਦੇ ਪ੍ਰਬੰਧਕ ਹੈ, ਬਹੁਤ ਅੱਛਾ ਹੋ ਰਿਹਾ ਤੇ ਲਾਅ ਐਂਡ ਆਰਡਰ ਜਿਹੜਾ ਹੈਗਾ ਬਹੁਤ ਵਧੀਆ ਔਰ ਅੰਡਰ ਕੰਟਰੋਲ ਹੈ ਔਰ ਮਤਲਬ ਵੀ ਯਾਨੀ ਕਿ ਨਾ ਬੜੀ ਆਰਾਮਦਾਰੀ ਨਾਲ ਲੋਕੀ ਦਰਸ਼ਨ ਅ, ਮੇਲਾ ਕਰ ਰਹੇ ਆ ਅ,
ਜੀ। ਜਿਸ ਤਰ੍ਹਾਂ ਕਿ ਕੱਲ ਦਾ ਜੋ ਲਾਸਟ ਕਲੋਜ਼ਿੰਗ ਹੁੰਦਾ ਹੈਗਾ ਆ, ਅ, ਮੇਲੇ ਦੀ ਅ, ਸਮਾਪਨ ਹੁੰਦਾ ਹੈਗਾ, ਉਹਦੇ ਲਈ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਜੀ? ਹਾਂਜੀ।
ਦੇਖੋ ਜੀ, ਇੱਕ ਅ, ਬੜੀ ਪੁਰਾਣੀ ਵਧੀਆ ਕਹਾਵਤ ਹੈ, ਮੇਲਾ ਵਿਸਰੇ ਭਰਿਆ ਭਰਾਇਆ।
ਜੀ।
ਔਰ ਅਸੀਂ ਆਸ ਕਰਦੇ ਹਾਂ ਕਿ ਲੋਕੀ ਇਸ ਮੇਲੇ ਨੂੰ ਅ, ਬਹੁਤ ਵਧੀਆ ਤਰੀਕੇ ਨਾਲ ਇੰਜੋਏ ਕਰਕੇ ਆਪਣੀਆਂ ਮਨੋਕਾਮਨਾ ਪ੍ਰਮਾਤਮਾ ਦੇ ਚਰਨਾਂ 'ਚ ਰੱਖ ਕੇ ਜ- ਜਾਣਗੇ ਔਰ ਉਹ ਮਨੋਕਾਮਨਾ ਸਾਰੇ ਲੋਕਾਂ ਦੀ ਪ੍ਰਮਾਤਮਾ ਪੂਰੀ ਕਰਦੇ, ਅਗਲੇ ਸਾਲ ਫੇਰ ਲੋਕੀ ਹੁੰਮ ਹੁਮਾ ਕੇ ਮੇਲੇ ਦੀ ਸ਼ਾਨ ਵਧਾਉਣ, ਮੇਲੇ ਵਿੱਚ ਆਉਣ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਸਰ, ਇਸ ਮੌਕੇ ਸਾਰੀ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸਭ ਤੋਂ ਪਹਿਲੇ ਮੈਂ ਦੇਸ਼ ਵਿਦੇਸ਼ ਦੀ ਆਈ ਹੋਈ ਸਾਰੀ ਸੰਗਤ ਨੂੰ ਬਾਪੂ ਜੀ ਦੇ ਬਤਾਲਵੇਂ ਸਾਲਾਨਾ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ। ਇਹ ਮੇਲਾ ਸ਼੍ਰੀ ਹੰਸਰਾਜ ਹੰਸ ਦੀ ਰਹਿਨੁਮਾਈ ਦੇ ਵਿੱਚ ਹੇਠ ਬਾਪੂ ਜੀ ਦਾ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੰਗਤ ਨੇ ਬਹੁਤ ਹੀ ਸ਼ਾਲੀਨਤਾ ਨਾਲ ਇੱਥੇ ਦਰਸ਼ਨ ਕੀਤੇ ਹੈ। ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਮਤਲਬ ਇਨਡਿਸਪਲਿਨ ਨਹੀਂ ਕ੍ਰੀਏਟ ਹੋਇਆ, ਸਭ ਕੁਝ ਬਿਲਕੁਲ ਸਮੂਥਲੀ ਚੱਲ ਰਿਹਾ ਹੈ।
ਅੰਡਰ ਕੰਟਰੋਲ ਸਾਰਾ ਕੁਝ ਬਹੁਤ ਵਧੀਆ ਢੰਗ ਦੇ ਨਾਲ, ਸਾਰਾ ਕੁਝ ਵਧੀਆ ਢੰਗ ਦੇ ਨਾਲ ਹੋ ਰਿਹਾ।
ਐਡਮਿਨਿਸਟ੍ਰੇਸ਼ਨ ਨੇ ਮੈਨੂੰ ਐਜ਼ ਅ ਰਿਸੀਵਰ ਅਪਾਇੰਟ ਕੀਤਾ ਸੀ ਇੱਥੇ।
ਜੀ।
ਉਸ ਤੋਂ ਬਾਅਦ 'ਚ ਸਾਰਾ ਜਿਹੜਾ ਮੇਲੇ ਦਾ ਪ੍ਰਬੰਧ ਹੈ, ਉਹ ਮੈਂ ਕਰਕੇ ਬਿਲਕੁਲ ਠੀਕ ਠਾਕ ਅ, ਪ੍ਰਬੰਧ ਹੋਇਆ ਹੈ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਬਹੁਤ ਸਪੋਰਟ ਕੀਤੀ ਹੈ।
ਜੀ।
ਐਡਮਿਨਿਸਟ੍ਰੇਸ਼ਨ ਨੇ, ਖਾਸ ਕਰਕੇ ਐਸਡੀਐਮ ਸਾਹਿਬ ਲਾਲ ਵਿਸ਼ਵਾਸ ਬੈਂਸ ਜੀ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਜੀ।
ਜੀ।
ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਅ, ਨਕੋਦਰ ਦੇ ਡੀਐਸਪੀ ਸਾਹਿਬ ਨੇ, ਕਰਤਾਰਪੁਰ ਡੀਐਸਪੀ ਸਾਹਿਬ ਦੀ ਡਿਊਟੀ ਲੱਗੀ ਹੋਈ ਹੈ ਇੱਥੇ, ਠੀਕ ਹੈ। ਉਹਨਾਂ ਸਾਰਿਆਂ ਨੇ ਵੀ ਫੁੱਲ ਸਪੋਰਟ ਕੀਤੀ। ਡੇਰੇ ਦੀ ਜਿਹੜੀ ਪੁਰਾਣੀ ਕਮੇਟੀ ਹੈ, ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਹੈ। ਲੋਕਲ ਲੀਡਰਸ ਹੈ ਜਿਹੜੇ ਸਾਰੀਆਂ ਪਾਰਟੀਆਂ ਦੇ, ਇਹ ਨਹੀਂ ਕਿ ਜਿਹਦੀ ਸਰਕਾਰ ਆ, ਸਾਰੀਆਂ ਪਾਰਟੀਆਂ ਦੇ ਲੀਡਰਸ ਨੇ ਵੀ ਬਹੁਤ ਸਪੋਰਟ ਕੀਤੀ ਹੈ ਐਕਚੁਅਲੀ ਇਹ।
ਕਿਉਂਕਿ ਅ, ਜੋ ਅ, ਦੱਸਿਆ ਜਾਂਦਾ ਹੈ ਵੀ ਕਿ ਜਿਹੜੇ ਧਾਰਮਿਕ ਕੰਮ ਹੁੰਦੇ ਆ, ਉਹ ਸਾਂਝੇ ਹੁੰਦੇ ਹੈਗੇ ਆ, ਉਹਦੇ ਵਿੱਚ ਨਾ ਕੋਈ ਜਾਤ ਬਰਾਦਰੀ, ਨਾ ਕੋਈ ਪਾਰਟੀਬਾਜ਼ੀ, ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਹਟ ਕੇ ਅ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ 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 ਇਹ ਪੂਰੀ ਦੁਨੀਆ ਦੇ ਵਿੱਚ ਇਹ ਮਿਸਾਲ ਆ ਕਿ ਨਕੋਦਰ ਜਿਹੜਾ ਅ, ਨੇਕੀ ਦਾ ਦਰ ਹੈ। ਇੱਥੇ ਬਹੁਤ ਵੱਡੇ ਮਹਾਂਪੁਰਸ਼ ਹੋਏ ਆ, ਬਾਬੇ ਬਾਬਾ ਮੁਰਾਦ ਸ਼ਾਹ ਜੀ ਹੈ, ਬਾਪੂ ਲਾ- ਲਾਲ ਬਾਦਸ਼ਾਹ ਜੀ ਨੇ। ਤੇ ਇੱਥੇ ਕੀ ਜਿਹੜੀ ਸੰਗਤ ਆ ਰਹੀ ਹੈ, ਉਹ ਸਾਰਾ ਕੁਝ ਛੱਡ ਕੇ, ਜਾਤ ਧਰਮ ਛੱਡ ਕੇ ਆ ਰਹੀ ਹੈ। ਇੱਥੇ ਸਾਰੇ ਧਰਮਾਂ ਦੇ ਲੋਕ, ਸਾਰੇ ਜਾਤਾਂ ਦੇ ਲੋਕ, ਸਾਰੇ, ਹਾਲਾਂਕਿ ਸਿਰਫ ਪੰਜਾਬ ਦੇ ਨਹੀਂ, ਪੂਰੇ ਦੇਸ਼ ਚੋਂ, ਪੂਰੇ ਵਿਦੇਸ਼ਾਂ ਤੋਂ ਵੀ ਇੱਥੇ ਲੋਕ ਆ ਰਹੇ। ਔਰ ਕੱਲ ਅੱਜ ਜਿਹੜੇ ਕਲਾਕਾਰ ਆ, ਉਹਨਾਂ ਨੇ ਵੀ ਬਹੁਤ ਸ਼ਾਲੀਨਤਾ ਨਾਲ ਬਹੁਤ ਵਧੀਆ ਜ਼ਬਰਦਸਤ ਪਰਫਾਰਮੈਂਸ ਦਿੱਤੀ ਹੈ।
ਜੀ।
ਤੇ ਕੱਲ ਦਾ ਦਿਨ, ਅੱਜ ਸਾਡੇ ਸ਼ਾਮ ਨੂੰ ਫੇਰ ਸੂਫੀ ਨਾਈਟ ਹੈ ਤੇ ਕੱਲ ਪੂਰਾ ਦਿਨ ਕਲਾਕਾਰ ਤੇ ਸ਼ਾਮ ਨੂੰ ਲਗਭਗ ਸਾਢੇ ਪੰਜ ਵਜੇ ਤੱਕ ਚਾਦਰ ਦੀ ਰਸਮ ਹੁੰਦੀ ਹੈ। ਚਾਦਰ ਦੀ ਰਸਮ ਨਾਲ ਅਸੀਂ ਉਹ ਕਲੋਜ਼ਿੰਗ ਸੈਰੇਮਨੀ ਹੁੰਦੀ ਹੈ ਤੇ ਉਹ ਤੋਂ ਬਾਅਦ ਤੇ ਮੇਲਾ ਜਿਹੜਾ ਆ, ਉਹ ਅਸੀਂ ਕਲੋਜ਼ ਕਰਾਂਗੇ।
ਜੀ।
ਤੇ ਮੈਂ ਅ, ਉਮੀਦ ਕਰਦਾ ਹਾਂ ਤੇ ਮੈਂ ਆਸ ਕਰਦਾ ਹਾਂ ਬਾਪੂ ਜੀ ਕਿ ਇਹ ਸਾਡਾ ਜਿਹੜਾ ਫੰਕਸ਼ਨ ਹੈ, ਬਿਲਕੁਲ ਠੀਕ ਠਾਕ ਤੇ ਵਧੀਆ ਢੰਗ ਨਾਲ ਨਿਕਲ ਜਾਵੇ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ, thank you.